ਆ। ਮੈਂ ਸੰਗਤ ਦਾ ਦੇਣ ਨਹੀਂ ਦੇ ਸਕਦਾ ਕਾਕੂ। ਆ ਪਿਛਲੇ ਜਵਾਹਰਕੇ ਮੈਚ ਬੋਲ ਰਿਹਾ ਸੀ, ਕੁਦਰਤੀ ਕਲਾ ਵਾਪਰਦੀ ਹੈ, ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ। ਉਹ ਕਲਾ ਵਾਪਰੀ, ਯਕੀਨ ਮੰਨੋਗੇ, ਮੈਂ ਸੰਗਤ ਦਾ ਲਾਈਵ ਧੰਨਵਾਦ ਕਰਦਾ ਬਾਈ। ਦੋ ਰਾਤਾਂ ਤੇ ਦੋ ਦਿਨ ਮੈਨੂੰ ਇੰਨੇ ਫੋਨ ਆਏ ਆ, ਮੈਂ ਹਰ ਇੱਕ ਦਾ ਫੋਨ ਚੱਕਿਆ। ਅੱਜ ਵੀ ਮੈਨੂੰ ਫੋਨ ਤੇ ਫੋਨ ਆ ਰਹੇ ਆ, ਬਾਈ ਤੂੰ ਸਿਰਾ ਲਾਤਾ। ਸਿਰਾ ਲਾਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਆ, ਉਹ ਆਪਣੇ ਯੋਧਿਆਂ ਦੀ ਸਿਫਤ ਆਪ ਕਰਾਉਂਦਾ। ਮੇਰੇ ਪੱਲੇ ਕੱਖ ਨਹੀਂ ਆ। ਮੈਂ ਕਈ ਵਾਰ ਸੋਚ ਕੇ ਨਹੀਂ ਆਇਆ, ਕੁਦਰਤੀ ਇਹੋ ਜਿਹੀਆਂ ਚੀਜ਼ਾਂ ਬੋਲੀਆਂ ਜਾਂਦੀਆਂ। ਜਿਹੜੀ ਉਹ ਗੱਲ ਮੈਂ ਬੋਲੀ ਆ ਨਾ, ਉਹ ਸੰਗਤ ਦੀ ਆਵਾਜ਼ ਸੀ, ਲੋਕਾਂ ਦੀ ਆਵਾਜ਼ ਸੀ। ਤੁਹਾਡੀ ਆਵਾਜ਼ ਬਣ ਕੇ ਬੁਲਾਰਾ ਬੋਲ ਸਕਦਾ। ਬਾਈ, ਵੱਡੀਆਂ ਗੱਡੀਆਂ ਤਾਂ ਮੈਂ ਵੀ ਸਨਮਾਨ ਕਰਾ ਸਕਦਾ। ਮੈਂ ਤਾਂ ਚਾਰਾਂ ਪ੍ਰਮੋਟਰਾਂ ਤੇ ਕੱਲ੍ਹ ਨੂੰ ਗੀਤ ਲਿਖ ਦੂੰ, ਪਰਸੋਂ ਨੂੰ ਸਕਾਰਪੀਓ ਮੇਰੇ ਬਾਰ 'ਚ। ਪਰ ਬਾਈ, ਮੇਰੀ ਜ਼ਮੀਰ ਨਹੀਂ ਮਰੀ। ਮੈਂ ਗੁਰੂ ਸਾਹਿਬ ਨੂੰ ਮੰਨਦਾ, ਪਰ ਕਈ ਮੈਂ ਇਦਾਂ ਦੇ ਵੀ ਦੇਖੇ ਆ ਜਿਨ੍ਹਾਂ ਦੇ ਪੱਗ 'ਚ ਸਿਰ ਅੜਾਏ ਆ ਤੇ ਤਲਵੇ ਚੱਟਦੇ ਫਿਰਦੇ ਆ ਕਾਗਜ਼ ਦੇ ਟੁਕੜਿਆਂ ਪਿੱਛੇ। ਇਹ ਰੀਅਲ ਗੱਲ ਆ ਬਾਈ। ਕਈਆਂ ਦੇ ਤੇ ਅੰਮ੍ਰਿਤ ਵੀ ਛਕੇ ਆ, ਫਿਰ ਵੀ ਪੈਰੀਂ ਹੱਥ ਲਾਈ ਜਾਣਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕੋ, ਬੰਦਿਆਂ ਦਾ ਵੈਸੇ ਸਤਿਕਾਰ ਕਰੋ। ਇਹ ਗੁਰੂ ਸਾਹਿਬ ਨੇ ਅੰਮ੍ਰਿਤ ਐਵੇਂ ਨਹੀਂ ਦਿੱਤਾ। ਹਾਂ, ਅਸੀਂ ਗੁਰਸਿੱਖ ਦੇ ਪੈਰੀਂ ਹੱਥ ਲਾ ਸਕਦੇ ਆਂ, ਉਹ ਬੋਦੀਆਂ ਵਾਲੇ ਚੰਦ ਛਿੱਲੜਾਂ ਪਿੱਛੇ ਭਾਜੀ ਕਰੋ ਸਨਮਾਨ। ਇਹ ਕਾਹਦੇ ਸਨਮਾਨ ਹੈ ਤੇ ਅਪਮਾਨ ਹੈ। ਗੁਰੂ ਸਾਹਿਬ ਤੋਂ ਸਨਮਾਨ ਲਓ ਜੇ ਲੈਣਾ ਤੇ ਮਰਨ।